ਅੱਜ ਆਪਾਂ ਗੱਲ ਕਰਦੇ ਹਾਂ ਲੱਖੇ ਸਿਧਾਣੇ ਵੀਰ ਦੀ। ਲੱਖਾ ਸਿਧਾਣਾ ਵੀਰ ਰਾਤ ਪਟਿਆਲੇ ਤੋਂ ਆ ਰਿਹਾ ਸੀਗਾ ਰਾਮਪੁਰੇ ਅਤੇ ਆਪਦੇ ਪਿੰਡ ਨੂੰ ਜਾ ਰਿਹਾ ਸੀਗਾ। ਰਸਤੇ ਦੇ ਵਿੱਚ ਇੱਕ ਗੱਡੀ ਆਉਂਦੀ ਆ ਅਤੇ ਗੱਡੀ ਪਹਿਲਾਂ ਤਾਂ ਗੱਡੀ ਦੇ ਵਿੱਚ ਮਾਰਦੇ ਆ, ਗਾਲਾਂ ਕੱਢਦੇ ਆ ਅਤੇ ਫਿਰ ਚਲੇ ਜਾਂਦੇ ਆ। ਲੱਖਾ ਸਿਧਾਣਾ ਜਦੋਂ ਉਸ ਗੱਡੀ ਦਾ ਪਿੱਛਾ ਕਰਦਾ ਗਾ ਤਾਂ ਦੇਖਦਾ ਕਿ ਉਹ ਗੱਡੀ ਪੁਲਿਸ ਦੀ ਹੁੰਦੀ ਹੈਗੀ ਅਤੇ ਪੁਲਿਸ ਦੇ ਥਾਣੇ ਵਿੱਚ ਉਹ ਗੱਡੀ ਚਲੀ ਜਾਂਦੀ ਅਤੇ ਲੱਖਾ ਸਿਧਾਣਾ ਉੱਥੇ ਜਾ ਕੇ ਗੱਲਬਾਤ ਕਰਦਾ ਸਾਰੀ ਪੁਲਿਸ ਵਾਲਿਆਂ ਨਾਲ, ਵੱਡੇ ਮੁਲਾਜ਼ਮਾਂ ਨਾਲ ਵੀ ਯਾਰ ਤੁਹਾਡੇ ਆਹ ਬੰਦੇ ਪੁਲਿਸ ਵਾਲੇ ਐਡੇ ਸ਼ਰਾਬ ਦੇ ਡੱਕੇ ਹੋਏ, ਮੈਨੂੰ ਗਾਲਾਂ ਕੱਢ ਕੇ ਆਏ ਨੇ, ਗੱਡੀ 'ਚ ਗੱਡੀ ਮਾਰ ਕੇ ਆਏ ਨੇਗੇ। ਅਤੇ ਬਲਵਿੰਦਰ ਸਿੰਘ ਨਾਂ ਦਾ ਬੰਦਾ ਸੀ ਇੱਕ ਪੁਲਿਸ ਵਾਲਾ, ਵੀ ਉਹਨੇ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ, ਉਹ ਲੜਿਆ ਮੇਰੇ ਨਾਲ। ਅਤੇ ਇਸ ਤੋਂ ਬਾਅਦ ਜਦੋਂ ਸਾਰੇ ਅਫਸਰਾਂ ਦੀ ਗੱਲ ਹੁੰਦੀ ਹੈ ਤਾਂ ਗੱਲਬਾਤ ਤੋਂ ਬਾਅਦ ਉਹ ਜਿਹੜਾ ਪੁਲਿਸ ਵਾਲਾ ਵੀਰ ਹੁੰਦੇ ਨੇਗੇ, ਜਿਹਨਾਂ ਨੇ ਗਾਲਾਂ ਕੱਢੀਆਂ ਹੁੰਦੀਆਂ ਨੇ, ਉਹ ਗਲ ਗਲਤੀ ਮੰਨ ਲੈਂਦੇ ਨੇ ਆਪਣੀ। ਗਲਤੀ ਮੰਨਣ ਤੋਂ ਬਾਅਦ ਲੱਖਾ ਸਿਧਾਣਾ ਵੀ ਕਹਿੰਦਾ ਚਲੋ ਕੋਈ ਗੱਲ ਨਹੀਂ ਹੈ ਨਾ, ਵੀ ਗਲਤੀ ਮੰਨ ਲਈ ਤਾਂ ਵਧੀਆ ਨਿਬੜ ਗਿਆ, ਚਲੋ ਆਪਣਾ ਖਤਮ ਹੋ ਗਿਆ ਕੰਮ, ਅਤੇ ਉਹ ਚਲੇ ਜਾਂਦੇ ਨੇਗੇ। ਅਤੇ ਹੋਰ ਅਧਿਕਾਰੀਆਂ ਨਾਲ ਵੀ ਲੱਖਾ ਜਿਹੜੇ ਨੇ ਗੱਲ ਕਰਨੀ ਹੁੰਦੀ ਹੈ ਕਰਕੇ ਆਪਦੇ ਤੁਰ ਪੈਂਦਾ ਗਾ, ਹੰਡਿਆਏ ਤੋਂ ਰਾਮਪੁਰੇ ਨੂੰ ਚੱਲ ਪੈਂਦਾ ਗਾ। ਰਸਤੇ ਵਿੱਚ ਜਾ ਕੇ ਗੱਡੀਆਂ ਫੇਰ ਜਾਂਦੀਆਂ ਦੋ ਪੁਲਿਸ ਵਾਲਿਆਂ ਦੀਆਂ ਅਤੇ ਉਹ ਲੱਖੇ ਸਿਧਾਣੇ ਦੀ ਗੱਡੀ ਨੂੰ ਘੇਰ ਲੈਂਦੀਆਂ ਨੇਗੀਆਂ, ਖੜ੍ਹਾ ਖੜ੍ਹਾ ਲੈਂਦੀਆਂ ਨੇ ਅਤੇ ਜਾਣ ਬੁੱਝ ਕੇ ਲੱਖੇ ਨਾਲ ਫਿਰ ਲੜਾਈ ਝਗੜਾ ਕਰਦੇ ਨੇ ਪੁਲਿਸ ਵਾਲੇ, ਮਾਰਦੇ ਨੇ, ਥੱਪੜ ਮਾਰਦੇ ਨੇ, ਠੀਕ ਆ, ਉਹਦੇ ਘਸੁੰਨ ਵੀ ਮਾਰਦੇ ਨੇਗੇ ਅਤੇ ਚੱਕ ਕੇ ਉਹਨੂੰ ਥਾਣੇ 'ਚ ਲੈ ਜਾਂਦੇ ਨੇਗੇ। ਇਸ ਤੋਂ ਬਾਅਦ ਪੁਲਿਸ ਉਹਨੂੰ ਥਾਣੇ 'ਚ ਲੈ ਜਾਂਦੇ, ਜ਼ਮਾਨਤ ਹੁੰਦੀ ਹੈ। ਜ਼ਮਾਨਤ ਤੋਂ ਬਾਅਦ ਲੱਖਾ ਸਿਧਾਣਾ ਹਸਪਤਾਲ 'ਚ ਦਾਖਲ ਹੁੰਦਾ ਅਤੇ ਜੀ ਜਿਹੜੀ ਵੀਡੀਓ ਤੁਸੀਂ ਦੇਖੀ ਹੋਊਗੀ ਲੱਖੇ ਸਿਧਾਣੇ ਦੀ, ਵੀ ਉਹਨੇ ਕਿਸ ਤਰ੍ਹਾਂ ਆਪਦਾ ਇਲਾਜ ਕਰਵਾ ਰਿਹਾ ਹੈਗਾ ਰਾਮਪੁਰੇ ਹਸਪਤਾਲ ਦੇ ਵਿੱਚ। ਕਹਿਣ ਦੀ ਗੱਲ ਇਹ ਹੈਗਾ ਵੀ ਸਰਕਾਰ ਆ ਜਿਹੜੀ, ਉਹ ਪੁਲਿਸ ਦੇ ਰਾਹੀਂ ਉਹਨਾਂ ਵਿਰੋਧੀਆਂ ਨੂੰ ਦਬਾਉਣਾ ਚਾਹੁੰਦੀ ਹੈ ਜਿਹੜੇ ਵਿਰੋਧੀ ਸਰਕਾਰ ਦੇ ਵਿਰੁੱਧ ਬੋਲਦੇ ਨੇਗੇ, ਸਰਕਾਰ ਦਾ ਸਰਕਾਰ ਦਾ ਵਿਰੋਧ ਕਰਦੇ ਨੇਗੇ, ਚਾਹੇ ਕੋਈ ਵੀ ਹੈ, ਠੀਕ ਹੈ, ਉਹਨਾਂ ਦੇ ਵਿਰੋਧ ਕਰਦੇ ਨੇਗੇ। ਸਰਕਾਰ ਉਹਨਾਂ ਦੇ ਵਿਰੁੱਧ ਵੱਧ ਤੋਂ ਵੱਧ ਬੋਲਦੀ ਹੈਗੀ, ਉਹਨਾਂ ਨੂੰ ਪੁਲਿਸ ਦੇ ਰਾਹੀਂ ਦਬਾਉਂਦੀ ਹੈਗੀ, ਜਿਸ ਤਰ੍ਹਾਂ ਲੱਖੇ ਸਿਧਾਣੇ ਨਾਲ ਹੋਇਆ ਗਾ। ਹੁਣ ਲੱਖੇ ਸਿਧਾਣੇ ਨੂੰ ਜਾਣ ਬੁੱਝ ਕੇ ਘੇਰਿਆ ਗਿਆ ਪੁਲਿਸ ਦੁਆਰਾ, ਫਿਰ ਕੁੱਟਮਾਰ ਕੀਤੀ ਗਈ ਹੈ ਪੁਲਿਸ ਦੁਆਰਾ। ਇਹਦੇ ਪਿੱਛੇ ਹੱਥ ਕਿਹਦਾ? ਸਰਕਾਰ ਦਾ ਗਾ। ਸਰਕਾਰ ਨਹੀਂ ਚਾਹੁੰਦੀ ਵੀ ਕੋਈ ਸਰਕਾਰ ਦੇ ਵਿਰੁੱਧ ਬੋਲੇ, ਸਰਕਾਰ ਦਾ ਵਿਰੋਧ ਕਰੇ, ਕਿਉਂਕਿ ਸਰਕਾਰ ਇਹ ਪੁਲਿਸ ਨੂੰ ਫੁੱਲ ਪਾਵਰ ਦੇ ਚੁੱਕੀ ਹੈਗੀ ਵੀ ਜਿਹੜੇ ਵਿਰੋਧੀ ਨੇ ਇਹਨਾਂ ਨੂੰ ਦਬਾਇਆ ਜਾਵੇ।
ਜਦੋਂ ਲੱਖੇ ਸਿਧਾਣੇ ਵਰਗੇ ਬੰਦਿਆਂ ਦਾ ਇਹ ਹਾਲ ਆ, ਜਿਹੜੇ ਸਰਕਾਰ ਦੇ ਵਿਰੁੱਧ ਬੋਲਦੇ ਨੇ, ਪੁਲਿਸ ਉਹਨਾਂ ਨੂੰ ਕੁੱਟ ਸਕਦੀ ਹੈ, ਤਾਂ ਆਮ ਲੋਕਾਂ ਦਾ ਕੀ ਹੋਊਗਾ? ਆਮ ਲੋਕਾਂ ਨਾਲ ਤਾਂ ਬਹੁਤ ਭੈੜਾ ਤਸ਼ੱਦਦ ਕਰਦੀ ਹੋਊਗੀ। ਪੁਲਿਸ ਵਾਲੇ ਮੰਨੇ ਵੀ ਨੇ ਉੱਥੇ, ਕਹਿੰਦੇ ਨੇ ਪੁਲਿਸ ਵਾਲੇ ਆਪ ਲੱਖੇ ਸਿਧਾਣੇ ਨੂੰ ਵੀ ਅਸੀਂ ਤਾਂ ਐਡੇ ਐਡੇ ਐਨਕਾਊਂਟਰ ਕਰਤੇ, ਤੁਸੀਂ ਕੀ ਕਰ ਲਓਗੇ ਸਾਡਾ? ਅਸੀਂ ਪੁਲਿਸ ਹਾਂ, ਅਸੀਂ ਕੁਛ ਵੀ ਕਰ ਸਕਦੇ ਹਾਂ। ਇਸ ਕਰਕੇ ਪੁਲਿਸ ਨੂੰ ਬਹੁਤ ਜ਼ਿਆਦਾ ਪਾਵਰ ਦੇ ਦਿੱਤੀ ਹੈ ਸਰਕਾਰ ਨੇ। ਜਾਣ ਬੁੱਝ ਕੇ ਸਰਕਾਰ ਪੁਲਿਸ ਪੁਲਿਸ ਆ ਜਿਹੜੀ ਉਹ ਸਰਕਾਰ ਦੇ ਵਿਰੋਧੀਆਂ ਨੂੰ ਦਬਾਉਣਾ ਚਾਹੁੰਦੀ ਆ ਵੀ ਸਰਕਾਰ ਦਾ ਕੋਈ ਵੀ ਵਿਰੋਧੀ ਨਾ ਬੋਲੇ ਅਤੇ ਲੋਕ ਚੁੱਪ ਰਹਿਣ, ਸਰਕਾਰ ਐਵੇਂ ਚੱਲਦੀ ਰਹੇ। ਦੇਖੋ ਬਈ, ਭਗਵੰਤ ਮਾਨ ਦੀ ਸਰਕਾਰ ਕੀ ਕਰ ਰਹੀ ਹੈਗੀ। ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ। ਲੱਖੇ ਸਿਧਾਣੇ ਦੇ ਵੀਰ ਦੀ ਸਪੋਰਟ ਕਰੋ ਜਿਹੜਾ ਸਰਕਾਰ ਦੇ ਵਿਰੁੱਧ ਬੋਲਦਾ ਗਾ। ਠੀਕ ਹੈ ਜੀ, ਧੰਨਵਾਦ ਜੀ।